ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਅੱਗੇ ਅਰਦਾਸ ਹੈ ਕਿ ਤੁਸੀਂ ਹਮੇਸ਼ਾ ਖੁਸ਼ ਰਹੋ, ਤੰਦਰੁਸਤ ਰਹੋ ਤੇ ਚੜ੍ਹਦੀਆਂ ਕਲਾਂ ਦੇ ਵਿੱਚ ਰਹੋ ਜੀ। ਰੋਜ਼ ਨਵਾਂ ਦਿਨ ਚੜ੍ਹ ਜਾਂਦਾ, ਨਵੀਂ ਸਟੋਰੀ ਪੈਦਾ ਹੋ ਜਾਂਦੀ ਹੈ। ਇਨਸਾਨ ਨੂੰ ਵੈਸੇ ਕੰਮ ਮਿਲਦਾ ਰਹਿਣਾ ਚਾਹੀਦਾ, ਉਹਦੇ ਨਾਲ ਸਿਹਤਾਂ ਠੀਕ ਰਹਿੰਦੀਆਂ ਨੇ। ਜਦੋਂ ਅਸੀਂ 2-3 ਦਿਨ ਵਿਹਲੇ ਹੋ ਜਾਂਦੇ ਹਾਂ, ਫਿਰ ਅਸੀਂ ਬੈਠੇ ਘਰਾਂ ਖਾਈ ਹੋ ਜਾਂਦੇ ਹਾਂ, ਖਾਈ ਹੋ ਜਾਂਦੇ ਹਾਂ। ਢਿੱਡ ਆ ਜਿਹੜਾ ਸਾਡਾ ਫਿਰ ਉਹ ਘੜੋਲੇ ਵਰਗਾ ਹੋ ਜਾਂਦਾ ਹੈ। ਇਹਦੇ ਨਾਲ ਤਾਂ ਬੰਦਾ ਕੰਮ ਪਰ ਲੱਗਿਆ ਰਹਿਣਾ ਚਾਹੀਦਾ, ਜ਼ਰੂਰੀ ਹੈ ਇਹ। ਅਤੇ ਹੁਣ ਅੱਜ ਪਲਾਨ ਕਰਿਆ ਵੀ ਹੁਣ ਸਾਡੇ ਮਸ਼ੀਨ ਵਾਲੇ ਨੇ ਪਤਾ ਨਹੀਂ ਸਾਡੇ ਕੋਲ ਕਿਆ ਦਿੱਕਤ ਹੈ, ਕਿਸੇ ਦਾ ਕਦੇ ਪੈਸਾ ਨਹੀਂ ਰੋਕਦੇ। ਚੀਜ਼ ਨੂੰ ਅਸੀਂ ਖੇਤ 'ਚੋਂ ਚਾਹੇ ਕੋਈ ਲੇਬਰ ਵਾਲਾ ਹੈ ਉਹਨੂੰ ਖੇਤ 'ਚੋਂ ਨਹੀਂ ਨਿਕਲਣ ਦਿੰਦੇ, ਚਾਹੇ ਕੋਈ ਮਸ਼ੀਨ ਵਾਲਾ ਹੈ ਉਹਨੂੰ ਖੇਤ 'ਚੋਂ ਨਹੀਂ ਨਿਕਲਣ ਦਿੰਦੇ। ਅਗਲੇ ਦੇ ਅਕਾਊਂਟ 'ਚ ਪਹਿਲਾਂ ਪੇਮੈਂਟ ਟ੍ਰਾਂਸਫਰ ਮਾਰਦੀ ਆ ਜਾਂ ਬੰਦੇ ਨੂੰ ਕੈਸ਼ ਫੜਾ ਦਈਦਾ। ਪਰ ਸਾਡੇ ਨਾਲ ਜਦੋਂ ਆਉਣਾ ਹੈ, ਸਾਡੇ ਕੋਲ ਆਉਣਾ ਬੰਦੇ ਨੇ, ਫਿਰ ਬੜੀਆਂ ਤਕਲੀਫਾਂ ਹੋ ਜਾਂਦੀਆਂ ਉਹਨਾਂ ਨੂੰ ਸਾਰਿਆਂ ਨੂੰ, ਕੋਈ ਵੀ ਆ। ਹੁਣ ਪਰਸੋਂ ਆਉਣਾ ਤਾਂ ਪਹਿਲਾਂ, ਕੱਲ੍ਹ ਆਉਣਾ ਤਾਂ, ਅੱਜ ਆਉਣਾ ਤਾਂ ਮਸ਼ੀਨ ਵਾਲੇ ਨੇ ਬਹਾਨੇ ਨਵੇਂ ਤੇ ਨਵੇਂ, ਨਵੇਂ ਤੇ ਨਵੇਂ ਘੜੀ ਜਾਂਦੇ। ਪਰਸੋਂ ਨਹੀਂ, ਸੌਰੀ, ਕੱਲ੍ਹ ਆਉਣਾ ਤਾਂ ਕੱਲ੍ਹ ਨਹੀਂ ਆ ਹੋਇਆ ਅਤੇ ਅੱਜ ਆਉਣਾ ਤਾਂ ਅੱਜ ਕਹਿੰਦਾ ਭਈਏ ਬਿਮਾਰ ਹੋ ਗਏ, ਜਿਹਨੇ ਥੋੜ੍ਹੀ ਤੂੜੀ ਅੰਦਰ ਪਾਉਣੀ ਹੈ। ਅਤੇ ਹੁਣ ਉਹ ਕਹਿੰਦਾ ਵੀ ਕੱਲ੍ਹ ਨੂੰ ਬਾਈ ਪੱਕਾ। ਜਿਹੜੀ ਹੁਣ ਤੂੜੀ ਜਿੱਥੇ ਅਸੀਂ ਅੰਦਰ ਪਾਉਣੀ ਹੈਗੀ ਹੈ, ਉਹਦੀ ਵੀ ਅਸੀਂ ਖੜ੍ਹੇ ਪੈਰੇ ਸਾਫ਼ ਸਫਾਈ ਜੀ ਕਰਨੀ ਹੈ ਉਹ ਬੇਸਮੈਂਟ ਦੇ ਵਿੱਚ। ਅਤੇ ਸਾਡੀ ਲੇਬਰ ਤਿਆਰ ਬੈਠੀ ਹੈ, ਕਹਿੰਦੇ ਸਾਨੂੰ ਹੁਕਮ ਕਰੋ, ਅਤੇ ਸਾਰੇ ਰੈਡੀ ਪਰ ਰੈਡੀ ਹੈਗੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਲਝਣਬਾਜ਼ੀ ਜੀ ਹੋਈ ਵੀ ਯਾਰ, ਸਮਾਨ ਹੈ ਨਹੀਂ ਸੁਰਤ ਆਉਂਦਾ ਇੱਥੇ ਲੋਟ। ਹੁਣ ਇਹ ਸਮਾਨ ਕਿੱਥੇ ਰੱਖੂੰਗਾ ਕੱਢ ਕੇ? ਇੱਥੇ ਤੇ ਅੰਦਰ ਤਾਂ ਸਾਲਾ ਸਮਾਨ ਹੈ ਬੇਹਿਸਾਬ ਜਿਹਾ।
ਅੰਦਰ ਸਮਾਨ ਹੈ ਕਿੰਨਾ ਕੁ, ਪਹਿਲਾਂ ਤਾਂ ਮੈਨੂੰ ਇਹ ਦੇਖਣਾ ਪੈਣਾ ਅੰਦਰ ਸਮਾਨ ਇੰਨਾ ਕਿੰਨਾ ਕੁ ਹੈਗਾ।
ਰਾਤ ਦਾ ਰੋੜਾ ਫਿਰਦਾ ਸਾਰਾ, ਜਿਹੜਾ ਤੂੰ ਜਿਹੜਾ ਵੀ ਦਿਖਦਾ ਇੱਥੇ ਫਾਲਤੂ ਇੱਧਰ ਪਿਆ ਚੱਕ ਕੇ ਉੱਥੇ, ਜਿਹੜਾ ਵੀ ਫਾਲਤੂ ਚੱਕ ਕੇ ਉੱਥੇ।
ਹਾਂ ਹਾਂ,
ਉਹ ਉੱਥੇ ਤੇ ਜਾ ਕੇ ਬਾਹਰ।
ਚਲੋ ਇੱਧਰ ਨੂੰ ਆ।
ਆਹ ਵੀ ਮੜੀ ਚੱਕ ਕੇ ਖੁਰਲੀ 'ਚ ਪਾ ਦਈਏ।
ਨਾ ਨਾ, ਇਹ ਤਾਂ ਦੋ ਟੋਕਰੇ ਆ, 2 ਦਿਨਾਂ ਚ ਪੈ ਜਾਣਾ ਇੱਥੇ ਤੇ।
ਉਹ ਫਿਰ ਖੁਰਲੀ ਸਾਈਡ ਪਰ ਰੱਖ ਦਿੰਦੇ ਉੱਥੇ ਨੂੰ।
ਉਹ ਗਾਂ ਠੰਡਾਈ ਜਾਂਦੀ ਆ, ਸਾਰੇ ਮੂੰਹ ਮਾਰੀ ਜਾਂਦੀ ਆ, ਡੰਗਰ ਵੀ ਸਾਡੇ ਹੈ ਜੀ ਸਾਰੇ।
ਖਾ ਖਾ ਕੇ ਮੂੰਹ ਡੰਗਰ ਵੀ ਇਹੋ ਜਿਹੇ, ਬਾਕੀ ਕੌਣ ਇਹੋ ਜਿਹਾ, ਮਤਲਬ ਕਹਿਣ ਦਾ ਭਾਵ ਖਾ ਪੀ ਕੇ ਮੂੰਹ।
ਅਸੀਂ ਵੀ ਉਹੋ ਜਿਹੇ ਆ, ਅਸੀਂ ਵੀ ਉਹੋ ਜਿਹੇ ਡੰਗਰ ਹੀ ਆ।
ਹਾਂ
ਮੈਂ ਨਾ ਜਿਹੜੀ ਉਹ ਮੱਖੀਆਂ ਤੰਗ ਕਰਦੀ ਨੇ, ਗਾਂ ਨੂੰ ਦਵਾਈ ਲਾ ਲਾ ਆਪਾਂ ਅੱਕ ਗਏ।
ਹਾਂ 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 ਹਾਂ, ਦੇਖੀ ਕਾਲਾ ਹਿੱਟ ਉਹੀ ਨਾ ਕਿਤੇ।
ਮੈਂ ਕਾਲਾ ਹਿੱਟ ਜਿਹਾ ਲਿਆਂਦਾ ਤਾਂ ਮੈਂ। ਹਾਂ, ਮੱਖੀਆਂ ਉੱਡਦੀਆਂ ਉੱਡਦੀਆਂ ਪਰੇ ਮਾਰ ਤਾਂ ਸਾਰੀਆਂ ਹੀ ਵਿਛਾਤੀਆਂ।
ਹੈਂ,
ਆ ਬੜੀ ਮੱਖੀ ਰਹਿ ਗਈ ਇਹਦੇ ਕੋਲ, ਛੋਟੀ ਜਿਹੜੀ ਬਰੀਕ ਮੱਖੀ ਖੂਨ ਪੀਂਦੀ ਸੀ, ਉਹ ਸਾਰੀ ਮਰ ਗਈ।
ਹਾਂ, ਖਰਾਬ ਕਰ ਦਿੱਤੀ।
ਕੋਈ ਨਹੀਂ ਲੱਭਦੀ ਹੁਣ, ਲੱਭੀ ਹੋਈ ਉਹਦੇ।
ਜੋ ਜੀ ਸਾਡੀ ਮੈਂ ਇਹ ਵੀ ਹੁਣ ਦੁੱਧ ਦੇ ਜਵਾ ਕਿਆ।
ਮੈਨੂੰ ਮਲਕੀਤ ਸੀ ਬਾਈ ਨੇ ਲਿਆ, ਮਲਕੀਤ ਸੀ ਬਾਈ ਕਹਿੰਦਾ ਤਾਂ, ਕਹਿੰਦਾ ਕਾਲਾ ਹਿੱਟ ਮਾਰਦੀ ਲਿਆ ਕੇ ਉਹਨਾਂ ਪਰ ਰਾਤ ਨੂੰ ਮਾਰੀ, ਕਹਿੰਦਾ ਜਾਂ ਮੈਂ ਇਸਦੇ ਕੋਲ ਫਿਰਦੀ ਆਉਂਗਾ, ਜੇ ਉਡੂੰਗੇ ਕਹਿੰਦਾ ਜ਼ਿਆਦਾ ਦੂਰ ਨਹੀਂ ਜਾਣਗੇ।
ਠੀਕ ਹੈ। ਇਹ ਸਾਡੀਆਂ ਦੋਨੇ ਜੀ ਡਾਕਟਰ ਤੋਂ ਚੈੱਕ ਕਰਵਾਈਆਂ ਹੋਈਆਂ ਇਹਨਾਂ, ਛੇਵਾਂ ਛੇਵਾਂ ਸੱਤਵਾਂ ਸੱਤਵਾਂ ਮਹੀਨਾ ਲੱਗ ਗਿਆ ਜੀ ਇਹਨਾਂ ਨੂੰ।
ਤੇ ਪਾਪਾ ਜੀ ਕਹਿੰਦੇ ਵੀ ਹੁਣ ਦੁੱਧ ਛੱਡ ਦਿਓ, ਦੁੱਧ ਇਹਨਾਂ ਦਾ ਘੱਟ ਵੀ ਗਿਆ, ਹੁਣ ਇੱਕ ਮੈਂਸ ਲੈਣ ਦੀ ਸੰਭਾਵਨਾ ਹੋਰ ਬਣਦੀ ਜੀ ਸਾਡੀ। ਦੇਖਦੇ ਹਾਂ ਕਿਆ ਬਣਦਾ ਅੱਗੇ।
ਲੈਣੀ ਪੈਣੀ ਰੋਜ਼ ਡੋਲੂ ਚੱਕ ਕੇ।
ਬੱਲੇ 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 ਬੱਲੇ, ਕਿਆ ਕਰੂੰਗਾ।
ਜਦ ਤਾਂ ਡੈਰੀ 'ਚ ਦੁੱਧ ਪਾਉਣ ਜਾਂਦੇ ਤੇ ਫਿਰ ਤਾਂ ਅਸੀਂ ਜਾਂਦੇ ਤੇ ਖੁਸ਼ ਹੋ ਕੇ। ਹੁਣ ਡੈਰੀ 'ਚ ਦੁੱਧ ਲੈਣ ਜਾਣਾ ਪੈਂਦਾ, ਫਿਰ ਸਾਲਾ ਮਨ ਦੁਖੀ ਜਿਹਾ ਹੋਈ ਜਾਂਦਾ ਵੀ ਯਾਰ ਵੀ ਦੁੱਧ ਲੈਣ ਜਾਣਾ ਪੈਣਾ। ਉੱਧਰ ਸੰਦੀਪ ਦੇ ਕੰਨਾਂ 'ਚ ਗੱਲ ਪੈ ਗਈ ਵੀ ਦੁੱਧ ਵਾਲੀ ਗੱਲ ਕਰਦੀ, ਉੱਥੇ ਬੈਠੀ ਗਈ ਜਾਂਦੀ, ਕਿਆ ਕਹਿੰਦੇ ਆ।
ਕਿਆ ਕਹਿਣਾ, ਆ ਜਾ ਔਰ ਨੂੰ।
ਇਹਦਾ ਕਿਆ ਕਰੂੰਗਾ ਮੈਂ?
ਨਹੀਂ ਆਪਣੇ ਡਾਬੇ ਕਿੰਨਾ ਹੈ ਉਧਰ
ਇੱਕ ਇਹ ਇੱਕ ਪਾਸੇ ਲੱਗਣੇ ਵਾਲਾ ਤਾਂ ਕੰਮ ਹੈ ਨਹੀਂ ਇਹ ਕੋਈ ਵੀ, ਇਹ ਤਾਂ ਸਮਾਨ ਕੱਢਣਾ ਪੈਣਾ ਆਪਾਂ ਨੂੰ ਬਾਹਰ, ਸਿੱਧੀ ਜੀ ਗੱਲ ਹੈ।
ਜਿਹੜਾ ਲੋਹੇ ਦਾ ਸਮਾਨ ਆ ਇਹ ਕਿਤੇ
ਇਹ ਬੱਲੇ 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 ਬੱਲੇ, ਖੜ ਜਾ ਇੱਕ ਮਿੰਟ। ਆਹ ਤਾਂ ਦਰਵਾਜ਼ੇ ਯਾਰ ਉੱਥੇ ਲੈ ਕੇ ਜਾਣੇ ਤੇ ਆਪਾਂ ਨੇ ਲਿਜਾ ਹੀ ਨਹੀਂ ਹੋਏ, ਜਿਹੜਾ ਉੱਥੇ ਲਾਉਣੇ ਤੇ ਆਪਾਂ ਮਿਣ ਕੇ ਦੇਖਣ ਦੇ ਵਿੱਕੀ ਯਾਰ ਇਹ।
ਕਿਵੇਂ ਨਿਕਲੂ ਇਸ
ਬਾਈ ਹੈਡਰਾ ਲਿਆਉਣਾ ਪੈਣਾ। ਸੰਦੀਪ ਪੁੱਛਦੀ, ਕਹਿੰਦੀ ਕਿਵੇਂ ਨਿਕਲੂਗਾ ਸਮਾਨ, ਹੈਡਰਾ ਲਿਆਉਣਾ ਪਊਗਾ।
ਪਤਾ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈਸਮੀਨ ਹਿੰਮਤ ਮਾਰ ਪੁੱਤ। ਫਿਰ ਪਹਿਲਾਂ ਮੈਂ ਇੱਕ ਗੱਲ ਸੁਣ ਵਿੱਕੀ, ਜਿਹੜਾ ਆਹ ਲੋਹੇ ਵਾਲਾ ਸਮਾਨ ਹੈ, ਜੇ ਤਾਂ ਤੂੜੀ ਭਰ ਕੇ ਇੱਧਰ ਨੂੰ ਨਿਕਲਣ ਦੀ ਸੰਭਾਵਨਾ ਹੋਈ ਫਿਰ ਤਾਂ ਆਹ ਲੱਗ ਜਾਊਗਾ ਇੱਥੇ ਇਹਨੂੰ ਬੰਦ ਕਰਨੇ ਨੂੰ।
ਇਹ ਇੰਨੀਆਂ ਕਿੰਨੀ ਕੁ ਇੱਥੇ ਤੂੜੀ ਪਾਉਣੀ ਆਪਾਂ ਨੇ, ਤੂੜੀ ਤੋਂ ਤਾਂ ਉੱਥੇ ਵੀ ਤਿਆਰ ਕਰਤਾ ਪਾਪਾ ਜੀ ਨੇ ਇੱਕ ਕਮਰਾ।
ਕਿੱਥੇ ਉਹ ਕਰਤਾ ਦਿੱਤਾ ਉੱਥੇ, ਹੁਣ ਡੰਗਰ ਤੂੰ ਉੱਥੇ ਥੋੜ੍ਹਾ ਲੈ ਕੇ ਜਾਣੇ ਆ।
ਇੰਨੀਆਂ ਕਿ ਦੋ ਟਰਾਲੀਆਂ ਮਸੋਂ ਲੱਗਣੀਆਂ ਹੁਣ ਆਪਣੇ ਸਾਰੇ ਸਾਲ 'ਚ ਕਿੰਨੀਆਂ, ਸਾਲ ਤਾਂ ਹੋਏ ਚੱਲਿਆ ਡੰਗਰਾਂ ਨੂੰ, ਪਰ ਨਹੀਂ 6 ਮਹੀਨੇ ਹੋ ਗਏ ਨਾ।
ਨਹੀਂ ਜੀ, ਹਾਂ, ਇਹਨਾਂ ਦਿਨਾਂ 'ਚ ਗਰਮੀਆਂ 'ਚ ਲਿਆਏ ਤੇ ਜਦ ਮੀਂਹ ਹੜ੍ਹ ਆਏ ਤੇ
ਹਾਂ
ਸਤਿ ਸ੍ਰੀ ਅਕਾਲ।
ਹਾਂ ਫਿਰ ਹਾਂ
ਨਾ, ਨਦੀਆਂ ਟੁੱਟਣ ਨੂੰ ਸਾਲ ਥੋੜ੍ਹਾ ਹੋ ਗਿਆ, ਸਾਲ ਹੋ ਗਿਆ ਹੋਊਗਾ ਯਾਰ।
ਜੂਨ ਜੁਲਾਈ 'ਚ
ਨਦੀ ਟੁੱਟਣ ਸਾਲ ਹੋਣਾ ਹੋਣਾ।
ਹਾਂ,
ਜਦ ਤੁਸੀਂ ਗਏ ਤੇ।
ਹਾਂ
ਜਾਤੇ ਬਾਅਦ ਕਿੰਨੀਆਂ ਪੰਡਾਂ, 16 17 ਪੰਡਾਂ ਪਹਿਲਾਂ ਲਿਆਉਂਦੀਆਂ ਆਪਾਂ, 16 17 ਪੰਡਾਂ ਹੋਣਾ ਹੀ ਆ, ਉਹਦੇ 'ਚ ਵੀ ਪਈ ਹੈ ਬਚੀ ਹੋਈ। ਪਰ ਜੇ ਇੱਕ ਮੈਂਸ ਆ ਗਈ ਫਿਰ ਦੋ ਆਏ ਇਹਦੇ 'ਚ ਉੱਥੇ ਤੱਕ ਤਿੰਨ ਚਾਰ ਟਰਾਲੀਆਂ ਪਾ ਦਿੰਦੇ ਜਿਹੜੀਆਂ ਪੈਂਦੀਆਂ, ਬਾਕੀ ਦਾ ਵੇਚਣ ਵਾਲੀ ਕੰਮ ਆ।
ਇੱਕ ਮੈਂ ਇਹਦੇ ਫਿਰ ਨਹੀਂ ਵੀ ਪਾਰਟੀਸ਼ਨ ਕਰ ਲਈ ਇਹਦੀ, ਇੱਥੇ ਫਿਰ ਕੋਈ ਚੀਜ਼ ਲਾਉਣੀ ਪੈਣੀ ਆਪਾਂ ਨੂੰ ਰੋਕਣ ਵਾਸਤੇ,
ਹਾਂ, ਆਹ ਲੱਕੜੀ ਆਹੀ ਕੰਮ ਆਉਣੀ ਹੁਣ ਜਿਹੜੇ ਤੇ ਇੱਧਰ ਦੇ।
ਜਾਂ ਫਿਰ ਇੱਧਰ ਦੇ ਪਾਸੇ ਲਾਓ, ਇੱਧਰ ਦੇ ਚੱਕ ਹੋਣ ਨੂੰ ਵੀ ਪਰਲੇ ਪਾਸੇ, ਫਿਰ ਗੱਲ ਨਹੀਂ ਬਣਨੀ
ਹਾਂ ਹਾਂ,
ਤੁਹਾਨੂੰ ਤੂੜੀ ਇੱਥੇ ਗੇਰਨੀ ਚਾਹੀਦੀ ਆ
ਯਾਰ।
ਅੱਛਾ, ਸਲਾਹ ਤਾਂ ਅਸੀਂ ਉਹੀ ਕਰਦੇ ਹਾਂ।
ਇੱਥੇ। ਆਪਾਂ ਇਹ ਕਰਦੇ ਆ, ਆਹ ਇੱਧਰਲਾ ਸਮਾਨ ਚੱਕ ਕੇ ਉਧਰ ਸ਼ਿਫਟ ਕਰ ਦਿੰਦੇ ਆ।
ਯਾਰ ਮੈਂ ਤਾਂ ਕਹਿੰਦਾ
ਸਾਰੀ ਤੂੜੀ ਉਰੇ ਭਰਨ ਦਾ ਫਾਇਦਾ ਤਾਂ ਤਾਂ ਹੈ ਜੇ ਤਾਂ ਸਾਰੀ ਵਰਤੋਂ ਚ ਆਊਗੀ, ਤਾਂ ਵੇਚਣੀ ਪੈਣੀ ਹੈ। ਇੰਨੀ ਤੂੜੀ ਭਰ ਕੇ ਉਹ ਕਰੂੰਗਾ ਕਿਆ?
ਉਹ ਇਹਨੇ ਕਿਹੜੇ ਖਰਾਬ ਹੋਣਾ, ਅਗਲੀ ਵਾਰ ਘੱਟ ਪਾ ਲੂੰਗੇ।
ਉਹ ਤਾਂ ਨਹੀਂ ਗੱਲ ਹੈਗੀ ਵੀ ਵੇਚਣੀ ਤਾਂ ਤੂੜੀ ਪੈਣੀ। ਉਹੀ ਜਿਹੜੀਆਂ ਪੰਜ ਪੰਜ ਚਾਰ ਚਾਰ ਕੁ ਟਰਾਲੀਆਂ ਉਤਰਨੀਆਂ ਉਹਦੇ, ਚਾਰ ਕੁ ਟਰਾਲੀਆਂ ਬਹੁਤ ਆ।
ਚਾਰ ਕੁ ਟਰਾਲੀਆਂ ਬਹੁਤ ਆ
ਹਾਂ,
ਆ ਸਮਾਨ ਆ, ਸਾਰਾ ਸਮਾਨ ਚੱਕ ਕੇ ਉਧਰ ਗੇਰ ਦਿੰਦੇ ਆ।
ਵੀ
ਇਹਨੂੰ ਵੀ ਤਾਂ ਬਾਹਰ ਕਿਤੇ ਤੁਸੀਂ ਕੱਢੋਗੇ, ਉਹ ਵੀ ਕਿਤੇ ਜਾ ਕੇ ਸ਼ਿਫਟ ਹੋਊਗਾ ਹੀ।
ਫਿਰ ਤਾਂ ਗੜਬੜ ਕੰਮ ਇਹ ਤਾਂ ਚੱਲ
ਵੈਸੇ ਜਿਹੜਾ ਆੜ ਕਬਾੜ ਉਹ ਵੇਚ ਵੀ ਸਕਦੇ।
ਹੋਰ ਕਿਆ,
ਇਹ 'ਚ ਕੋਈ ਕੁਆੜ ਤੁਹਾਨੂੰ ਕਿਆ ਪਤਾ, ਬਸ ਤੁਹਾਨੂੰ ਗੱਲਾਂ ਦਾ ਹੀ ਨਹੀਂ ਪਤਾ ਵੀ ਕੁਆੜ ਕਿਹਨੂੰ ਕਹਿੰਦੇ ਤੁਸੀਂ।
ਬਸ ਸਾਨੂੰ ਤਾਂ ਕੁਝ ਪਤਾ ਹੀ ਨਹੀਂ।
ਪੀਪਾ ਕਿਆ ਕਰਨਾ, ਚੁੱਲ੍ਹੇ ਟੁੱਟਾ ਟੁੱਟਿਆ।
ਲੈ ਪੀਪੇ ਦੀ ਪਤਾ ਦੁੱਧ ਪੀਪੇ ਦੀ ਬਣਾਉਣੀ ਮੈਂ।
ਜੇ ਪੀਪੇ ਦੀ ਤੁਸੀਂ ਅੰਗੀਠੀ ਬਣਾਉਣੀ ਹੋਵੇ ਨਾ, ਪਤਾ ਕਿੰਨੀ
ਇਹ ਹਾਂ,
1 2 3 4।
ਪਰ ਹੁਣ ਤੁਸੀਂ ਵਰਤਦੇ ਨਹੀਂ। ਹੁਣ ਆਪਾਂ ਇਸ ਵਾਰ ਕਣਕ ਨਹੀਂ ਨਾ ਵੇਚਣ ਲੱਗੇ ਹੈਗੇ, ਨਹੀਂ ਅੱਗੇ ਕਣਕ ਵੇਚ ਦਿੰਦੇ ਹੁੰਦੇ ਤੇ ਆਪਾਂ ਆਪਣੇ ਟਰਾਲੇ 'ਚ ਤੇ ਪੀਪੇ ਲੱਭਦੇ ਫਿਰੀ ਜਾਂਦੇ ਹੁੰਦੇ ਤੇ ਆਲੇ ਦੁਆਲੇ।
ਨਹੀਂ, ਇਹ ਤਾਂ ਗੈਸ ਵੀ ਪਿਆ ਜੀ ਖਰਾਬ।
ਗੈਸ ਖਰਾਬ ਨਹੀਂ ਹੈਗਾ ਇਹ ਤੁਸੀਂ ਨਵਾਂ ਲਿਆਏ ਤੇ ਖਰਾਬ ਬਣਾਤਾ ਤੁਸੀਂ ਦਾ।
ਹਾਂ ਠੀਕ।
ਇਹ ਹੁਣ ਉਹਨੇ ਉੱਥੇ ਜਾਣਾ ਪੋਲਟਰੀ ਫਾਰਮ ਕੋਲ,
ਕਿੱਥੇ?
ਪੋਲਟਰੀ ਫਾਰਮ 'ਚ ਚੱਲੂਗਾ ਇਹ।
ਹਾਂ,
ਉੱਥੇ ਜਾਊਗਾ, ਇਹਨੂੰ ਸਫਾਈ ਕਰਕੇ ਰੱਖਣਾ ਪੈਣਾ ਇਹਦਾ।
ਅੱਛਾ, ਮੈਂ ਵਾਟਰ ਕੂਲਰ ਤਾਂ ਖਰਾਬ ਹੀ ਆ।
ਹਾਂ, ਉਹ ਤਾਂ ਖਰਾਬ।
ਆ ਜਾਲੀਆਂ,
ਹਾਂ,
ਵਾਟਰ ਕੂਲਰ ਤਾਂ ਖਰਾਬ ਆ।
ਸ਼ੁਕਰ ਆ, ਇਹ ਤਾਂ ਠੀਕ ਹੈ।
ਦਰਵਾਜ਼ੇ।
ਆ ਤਾਂ ਇਹ ਤਾਂ ਕਰਨਾ
ਹੁਣ ਤੁਸੀਂ ਇਹ ਨਾ ਗਿਣੋ ਵੀ ਉਰੇ ਹੁਣ ਆਇਆ ਵੀ ਕਿਆ ਕਬਾੜ ਆ ਕਿਆ ਨਹੀਂ ਹੈਗਾ।
ਅਸੀਂ ਮੈਂ ਉਹੀ ਕਹਿੰਦੀ ਤੇ
ਕਿਆ
ਜਿਹੜਾ ਤੁਹਾਡਾ ਬਾਲਣ ਉਹਨੂੰ ਬਾਲਣ 'ਚ ਵਰਤ ਲਿਓ, ਜਿਹੜਾ ਸਾਡੇ ਕੰਮ ਦਾ ਅਸੀਂ ਰੱਖ ਲੈਣਾ।
ਤਾਂ
ਬਾਕੀ ਜਿਹੜਾ ਹੋਇਆ ਭਾਈ ਕਬਾੜ, ਉਹ ਕਬਾੜੀ ਨੂੰ ਦੇ ਦਾਂਗੇ, ਕੋਈ ਗੱਲ ਨਹੀਂ।
ਪਾਪਾ ਤੁਸੀਂ ਸਾਨੂੰ ਸਿਸਟਮ।
ਯਾਰ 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 ਯਾਰ, ਤੂੜੀ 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 ਦਾ ਦੱਸੋ ਫਿਰ ਹੁਣ ਕਿਆ ਪਲਾਨ ਹੈ? ਫਿਰ ਇੱਥੇ ਆਪਾਂ ਨੂੰ ਆ ਜੁਗਾੜ ਉਰੇ ਫਿੱਟ ਕਰਨਾ ਪਊਗਾ ਉਰੇ।
ਹਾਂ,
ਇੱਥੇ ਤੇ ਕੱਢਣ ਲੱਗੇ ਫਿਰ ਆਪਾਂ ਨੂੰ ਉਹ ਜੁਗਾੜ ਬਣਾਉਣਾ ਪੈਣਾ ਕੋਈ।
ਚੜਨ ਪੌੜੀ ਜਿਵੇਂ।
ਰੈਂਪ
ਚਲੋ ਉੱਧਰ ਨੂੰ
ਚਲੋ ਫਿਰ ਕਰੋ ਸਲਾਹ।
ਫਿਰ ਤਾਂ ਇਹਦਾ ਮਤਲਬ ਫਿਰ ਬਾਹਰ ਕੱਢਣ ਦੀ ਲੋੜ ਹੀ ਨਹੀਂ, ਫਿਰ ਤਾਂ ਇੱਥੇ ਹੀ ਰੱਖਣਾ ਪੈਣਾ ਇਹ।
ਉਹ ਬਣ ਸਕਦਾ ਏ। ਹਾਂਜੀ,
ਹਾਂ,
ਬਾਲਣ ਕੱਢ ਲਓ।
ਉਹ ਰੈਂਪ ਵੀ ਤਾਂ ਬਣ ਸਕਦਾ।
ਬਾਲਣ ਤਾਂ ਫਿਰ ਇੱਧਰ ਆ ਜਾਣਾ ਹੁਣ।
ਆਹ ਦੋ ਫੱਟੇ ਜੋੜ ਲਾਂਗੇ ਉੱਪਰ ਨੂੰ।
ਯਾਰ ਚਾਰ ਟਰਾਲੀਆਂ ਆਰਾਮ ਕਰਾ ਲੈਣੀਆਂ ਇੱਧਰ ਤਾਂ ਫਿਰ।
ਆ
ਚਾਰ ਤਾਂ ਵਾਧਾ ਨਹੀਂ ਇਹਦੇ 'ਚ। ਪਾਪਾ ਜੀ ਆ ਗਏ, ਬਾਕੀ ਪਾਪਾ ਜੀ ਦੀ ਸਲਾਹ ਲੈ ਲੈਂਦੇ।
ਪੁੱਛ ਲਓ, ਬੁਲਾ ਉਹਨਾਂ ਨੂੰ ਵੀ ਕਿਆ ਕਹਿੰਦੇ ਆ ਵੀ ਇਹ ਸਾਰੀਆਂ ਟਰਾਲੀਆਂ ਉਰੇ ਪਾ ਲਈਏ, ਕਿਆ ਕਰੀਏ?
ਸਾਡੇ ਦਰਵਾਜ਼ਾ। ਪਾਪਾ,
ਪਾਪਾ ਜੀ,
ਆਪਣੇ ਕਮਰੇ ਦਾ ਦਰਵਾਜ਼ਾ ਹੈ।
ਹਾਂ, ਉੱਧਰ ਮੇਰੇ ਵਾਲਾ ਕਮਰਾ ਤਾਂ ਆਪਣੇ
ਪਾਪਾ ਜੀ ਆਇਓ ਇੱਕ ਮਿੰਟ ਜੀ।
ਇਹ ਦਰਵਾਜ਼ੇ ਦੇ ਵਿੱਚ ਪਲੇ ਹੋਈਆਂ ਤੁਸੀਂ।
ਹਾਂ, ਸੱਚੀ
ਭਾਈ ਦਰਵਾਜ਼ੇ ਦੇ ਵਿੱਚ।
ਹਾਂ, ਇਹਦੇ ਅੰਦਰ
ਹਾਂ, ਇਹਦੇ ਅੰਦਰ।
ਤੇ ਬਾਈ ਵਾਲੇ ਕਮਰੇ ਦਾ ਦਰਵਾਜ਼ਾ ਹੈ।
ਇਹ ਦਰਵਾਜ਼ਾ ਲੱਗ ਪਤਾ ਉਹਨੂੰ, ਸੰਦੀਪ ਨੂੰ ਕਿਤੇ ਪਤਾ ਨਹੀਂ ਹੈਗਾ।
ਨਿਆਣੀ ਆ ਮਾਂ, ਪਤਾ ਨਹੀਂ ਉਹਨੂੰ।
ਹੋਰ
ਸੰਦੀਪ, ਸੁਖਵੀਰ ਕੌਰ ਵੀ ਆ ਗਈ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅੱਛਾ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਚਲੋ ਠੀਕ ਹੈ, ਪਾਪਾ ਜੀ ਆ ਗਏ ਦੇਖਦਾ।
ਆਉਂਦੇ ਆਉਂਦਾ ਉਹਨਾਂ ਨੂੰ
ਉਤਰਿਆ ਤੁਸੀਂ ਸੰਦੀਪ ਅੰਦਰ ਫੋਟੋ
ਉਹਦੇ ਚ ਕਿਵੇਂ ਉਤਰੀਏ ਹੁਣ? ਪੂਰਾ।
ਭੋਰਾ ਹੀ ਆ ਜਿੱਦਣ ਜਿੱਦਣ
ਠੰਡਾ ਦੇਖ ਲਓ, ਟੈਂਪਰੇਚਰ ਦਾ ਫਰਕ ਹੈ ਇੱਥੇ। ਉਹ ਥੱਲੜੀ ਬੇਸਮੈਂਟ ਚ ਇਹਦੇ ਨਾਲ ਤੇ ਵੀ ਵੱਧ ਉੱਧਰਲੀ ਤੇ।
ਬਾ ਹੁਣ ਤੂੜੀ ਨੇ ਠੰਡੇ ਹੀ ਹੋ ਜਾਣਾ ਉਰੇ।
ਹਾਂ,
ਜਿਹੜਾ ਭੋਰੇ ਆ, ਭੋਰਿਆਂ ਦਾ ਉਹ ਥੋੜ੍ਹਾ ਹੁੰਦਾ ਕੋਈ ਉਹ ਬਈ ਭੋਰੇ ਦੇ ਵਿੱਚ ਤਾਂ ਕਿਆ ਹੁੰਦਾ ਹੁੰਦਾ ਭੋਰੇ ਦੇ ਵਿੱਚ ਦੱਸੋ ਬਈ?
ਭੋਰੇ ਚ ਹਨੇਰ ਹੁੰਦਾ, ਠੰਡਾ ਹੁੰਦਾ ਬਸ ਉਹ।
ਸੰਤ
ਨੇਰ ਹੁੰਦਾ, ਠੰਡਾ ਹੁੰਦਾ, ਪਰ
ਦੁਨੀਆ
ਮਹਾਤਮਾ ਬਹਿੰਦੇ।
ਜ਼ਿਆਦਾਤਰ ਆਪਾਂ ਭੋਰਾ ਸਾਹਿਬ ਕਰਕੇ ਨਹੀਂ ਬੁਲਾਉਂਦੇ ਹੁੰਦੇ ਵੀ ਭੋਰਾ ਸਾਹਿਬ ਆ ਉੱਥੇ ਭਾਈ
ਤੋਂ ਅਲੱਗ। ਹਾਂ,
ਉੱਥੇ ਖੂਹੀ ਹੁੰਦੀ ਚਾਰ ਚਾਰ।
ਗੁਰੂ ਦਾ ਗੁਰੂ ਦਾ ਗੁਰੂ ਦਾ ਗੁਰੂ ਦੀ ਬਾਣੀ ਪੜ੍ਹੀ ਜਾਂਦੀ ਆ।
ਹਨੇਰ ਚ ਸਾਰਿਆਂ ਤੋਂ ਅਲੱਗ ਹੁੰਦਾ ਜੀ।
ਸਤਿ ਸ਼੍ਰੀ ਅਕਾਲ ਅੰਕਲ ਜੀ। ਆਇਓ ਪਾਪਾ ਜੀ, ਇੱਕ ਸਲਾਹ ਕਰਨੀ ਆ।
ਕਿਆ ਪਾਪਾ ਜੀ ਆ ਗਏ?
ਹਾਂ,
ਸਲਾਹ ਕਰ ਲਈਏ ਪਾਪਾ ਜੀ ਨਾਲ।
ਕਿੰਨੀਆਂ ਕਿੰਨੀਆਂ ਕੁ ਪਊਗੀਆਂ ਤੂੜੀ ਦੀਆਂ ਟਰਾਲੀਆਂ, ਕਿੰਨੀਆਂ ਕੁ ਪਾ ਲਈਏ ਉਰੇ?
ਜਿੰਨੀਆਂ ਖਾ ਹੋਣ ਡੰਗਰਾਂ, ਇੰਨੀਆਂ ਖਾ ਹੋ ਜਾਣ ਡੰਗਰਾਂ ਤੋਂ।
ਹਾਂਜੀ, ਕਿੰਨੀਆਂ ਖਾ ਲੂੰਗੀਆਂ ਜੀ?
ਬਸ ਬਸ।
ਤੁਸੀਂ ਡੰਗਰ ਪਾਲਦੇ ਰਹੇ, ਦੱਸੋ ਜੀ ਮਾੜੀ ਜਿਹੀ ਇਨਕੁਆਰੀ। ਇੱਕ ਮੈਂ ਹੋਰ ਵਧਾ ਲਓ ਆਪਣੀ।
ਮੇਰੇ ਇੰਨੇ ਤਾਂ ਕੱਖ ਤੁਸੀਂ ਪਾਉਂਦੇ ਨਹੀਂ ਹੈਗੇ ਜਿੰਨੇ ਮੈਂ ਪਾਉਂਦਾ।
ਹਾਂ ਕਰਿਓ।
ਹਾਂਜੀ,
ਫਿਰ ਚੱਲ ਅਸੀਂ ਘੱਟ ਪਾਉਂਦੇ ਹੋਗੇ, ਉਨੀ ਘੱਟ ਗੇਰ ਲੈਂਦੇ ਹਾਂ, ਚਲੋ ਕੋਈ ਨਹੀਂ।
ਥੋੜੀ ਥੋੜੀ ਘੱਟ ਗੇਰ ਲੂਗੇ।
ਸਾਨੂੰ ਦੱਸ ਦਿਓ ਵੀ ਜਿੰਨੇ ਕੁ ਅਸੀਂ ਪਾਉਂਦੇ ਉਹਦੇ ਹਿਸਾਬ ਨਾਲ ਦੱਸ ਦਿਓ ਵੀ ਬਾਈ ਦੋ ਟਰਾਲੀਆਂ ਗੇਰ ਲਓ, ਤਿੰਨ ਗੇਰ ਲਓ।
ਇੰਨੀ ਟਰਾਲੀਆਂ ਚਾਹੀਦੀਆਂ।
ਪੰਜ ਚਾਹੀਦੀਆਂ।
ਇੱਕ ਮੈਂ ਤਾਂ ਪਾਪਾ ਜੀ ਕਹਿੰਦਾ ਵੀ ਇੱਕ ਸਾਈਡ ਚਾਹੇ ਇੱਧਰਲੀ ਸਾਈਡ ਭਰ ਲੈਂਦੇ ਆ, ਚਾਹੇ ਉੱਧਰਲੀ ਸਾਈਡ।
ਵੀ ਇੱਕ ਸਾਈਡ ਕਰ ਲੈਂਦੇ ਆ।
ਸਮਝੋ, ਇੱਕ ਸਾਈਡ ਤੇ ਤਾਂ ਪੰਜ ਆ ਜਾਣੇ।
ਮੈਂ ਸੋਚਦੀ ਸੀ ਮੈਂ ਬਿਮਾਰੀ ਦਾ ਨਹੀਂ
ਪੰਜ ਨਹੀਂ, ਚਾਰ ਆ ਜਾਓ।
ਹਾਂ,
ਬਾਕੀ ਉੱਥੇ ਫਿਰ ਠੀਕ ਰਹੂੰਗੇ। ਹਾਂ
ਵੀ ਕਹਿਣ ਦਾ ਭਾਵ ਆਇਆ ਵੀ ਇੱਕ ਸਾਈਡ 'ਚ ਚਾਰ ਟਰਾਲੀਆਂ ਆ ਜੂਗੀਆਂ ਜੀ।
ਆਉਂਦਾ ਆ ਗਿਆ।
ਆ ਗਿਆ।
ਚੱਲ ਬਸ ਠੀਕ ਆ ਫਿਰ, ਪਰਲੀ ਸਾਈਡੇ ਭਰ ਲੈਂਦੇ ਆ,
ਬਾਬਾ ਚਲੋ।
ਹੂੰ
ਉਰਲੇ ਪਾਸੇ ਕਰ ਲੈਂਦੇ ਆ ਸਾਰੇ ਸਮਾਨ।
ਹੂੰ।
ਉਹ ਇੱਥੇ ਵੀ ਬੰਦ ਕਰਿਓ ਉਹਨਾਂ ਨੂੰ ਲਾ ਕੇ ਬਸ।
ਫਿਰ ਉਹੀ ਤਾਂ ਚੀਜ਼ ਆ, ਹੁਣ ਕਿਆ ਕਰੀਏ ਪ੍ਰੋਜੈਕਟ, ਮੈਨੂੰ ਤਾਂ ਨਹੀਂ ਸਮਝ ਲੱਗਦੀ।
ਦਰਵਾਜ਼ੇ ਖੜੇ।
ਇਹਦਾ ਪੈ ਬੰਨੋ,
ਹੈਂ ਜੀ,
ਹਾਂਜੀ।
ਤੇਰਾ ਪੈ ਬੰਦ ਹੋਆ ਸਾਹਮਣੇ, ਇਹ ਗਾਹਾਂ ਵੀ ਕੋਈ ਕਰਨਾ ਪੈਣਾ।
ਵੀ ਇੱਕ ਪੈਪ ਜਿਹਾ ਬੰਨ੍ਹ ਕੇ ਹੈ ਨਾ।
ਹਾਂ,
ਆਹੀਂ ਟੁੱਟੀ ਲੱਗੂਗਾ ਕਿ ਟੁੱਟੀ ਲੱਗੂਗਾ, ਫੱਟੇ ਖੜੇ ਕਰ ਦੋ ਕੁਛ ਹੋਰ।
ਆਹੋ, ਆਹ ਜਿਹੜੇ ਟੁੱਟੇ ਟੁੱਟੇ ਜਿਹੇ ਦਰਵਾਜ਼ੇ ਜਿਹੇ ਹੈ ਨਾ, ਵਿੱਚ ਵਿੱਚ ਨੂੰ ਇਹ ਖੜ੍ਹੇ ਕਰ ਦਿੰਦੇ ਆ।
ਤੇਰੇ ਜਾ ਕੇ ਫੱਟੇ ਉੱਤੇ ਹੀ ਪੈਣੀ ਆ ਉਹ
ਕਿੱਥੇ ਜੀ?
ਉਹਦੇ ਪਰ ਪੈਣੀ
ਅੱਛਾ ਅੱਛਾ, ਹਾਂ ਉਹ ਤਾਂ ਹੈ।
ਉੱਥੇ ਟੀਨਾਂ ਪਈਆਂ, ਉਹਨਾਂ ਨੇ ਟੀਨਾਂ ਨਹੀਂ ਵਸੂਗੇ ਜਿਹੜੀਆਂ ਤੇ ਡੰਗਰਾਂ ਨੂੰ ਪਈ ਵੀ, ਤੇ ਉਹ ਚੱਕ ਲਿਆਉਂਦੇ ਸਣੇ ਨੂੰ ਇੱਥੇ ਖੜੀਆਂ ਕਰ ਦਿੰਦੇ ਆ। ਇੱਕ ਪੈਪ ਬੰਨ੍ਹ ਕੇ ਇਹਦੇ ਨਾਲ ਨਾਲ ਕੱਢਣ ਨੂੰ ਵੀ ਯਾਰ।
ਆ ਕਿੰਨਾ ਗੁੱਸਾ ਪਿਆ ਦਰਵਾਜ਼ਿਆਂ ਜਾਲੀਆਂ ਖੜੀਆਂ ਕਰਦੇ ਹੋਣਗੇ।
ਆਹ ਤਾਂ ਦਰਵਾਜ਼ਾ ਉੱਥੇ ਲੱਗ ਜਾਣਾ ਪੋਲਟਰੀ ਫਾਰਮ ਤੇ ਜਾਲੀ ਤਾਂ ਅੱਜ ਚੱਲ
ਜਾਲੀਆਂ ਵਾਲੇ ਦਰਵਾਜ਼ੇ ਵਿੱਚ ਇਹ ਵੀ ਵੱਢ ਕੇ ਦਰਵਾਜ਼ੇ ਬਣਨੇ ਜਾਲੀਆਂ ਇਹਦੇ ਵੀ।
ਹੂੰ
ਉੱਥੇ ਦੋ ਦੋ ਤਿੰਨ ਦਰਵਾਜ਼ੇ ਲੱਗਣੇ ਨਾ ਉੱਥੇ, ਉਹ ਵੀ ਹੈ ਨਾ।
ਹੂੰ।
ਚਲੋ ਬਣਾਉਂਦੇ ਆ ਪਲਾਨ ਅੱਗੇ। ਪੰਜ ਕੁ ਘਰਾ ਲਈਏ ਉਰੇ, ਮੈਂ ਤਾਂ ਸੋਚਦਾ ਤਾ ਸਾਰੀ ਭਰਾਉਣ ਨੂੰ ਇਹ ਵੀ ਜਿੰਨੀ ਹੈਗੀ ਸਾਰੀ ਉਹ ਬਣਾ ਲੈਂਦੇ ਉਰੀ ਉਹ।
ਇੱਥੇ ਨਹੀਂ ਗਈ ਸਾਰੇ।
ਰਹਿਣ ਦੋ।
ਇੱਥੇ ਉਹ ਕਹਿੰਦਾ ਵੇਚਣੀ ਪੈਣੀ ਹੈ, ਵੇਚ ਹੋਣੀ ਹੈ ਤੂੜੀ ਤੂੜੀ ਉਰੇ ਤੇ ਫਿਰ ਉਰੇ ਕੱਢਦਾ ਫਿਰੀ ਜਾਊਗਾ।
ਹੂੰ
ਪਹਿਲਾਂ
ਉਹ ਫਾਟਕ ਕੱਢ ਕੇ ਲਾ ਦੋ, ਜਿਹੜੇ ਮੂਹਰੇ ਗੇਟ ਦੇ ਪਏ ਦੋ ਖੜੇ ਕਰੋ।
ਕਿਆ ਚੀਜ਼?
ਉਹ ਫਾਟਕ ਨਹੀਂ ਪਏ, ਹਾਂ
ਤਾਂ ਆਪਣੇ ਬੜੇ ਫਾਟਕ ਜਿਹੜੇ ਕਾਲੇ ਦੇ।
ਜਿਹੜੇ ਪੁਰਾਣੇ ਘਰ ਦੇ ਦਰਵਾਜ਼ੇ ਪਏ ਆ।
ਹਾਂ ਹਾਂ, ਉਹ ਲੱਗ ਜਾਣੇ ਆ, ਉਹ ਵੀ
ਉਹ ਖੜੇ ਹੋ ਅੱਧਾ ਅੱਧੇ ਰੋਕ ਦੇਣਾ।
ਹੂੰ
ਬਣ ਜਾਣੀ ਆ ਗੱਲ, ਉਹਦੇ ਕੋਲ ਵੀ ਬਣ ਜਾਣੀ ਆ। ਇੱਧਰ ਤੇ ਕੋਈ ਬਾਲਾ ਬੂਲੇ ਜਿਹੇ ਲਾ ਦਾਂਗੇ ਹੈ ਨਾ।
ਹੂੰ।
ਚੱਲ
ਵੀ ਪਾਣੀ ਲੈ ਜਾਏਗਾ ਮੈਂ ਸਾਡੇ ਹੇਠ ਲਾ ਕੇ ਸਲਾਹ ਦੇਤੀ ਹੈ ਦੇ ਵੀ
ਫਿਰ ਦੇਣੀ ਹੋ ਤੁਹਾਨੂੰ ਹੈ, ਹੋਰ ਕਿਆ ਤੁਹਾਨੂੰ ਪੁੱਛਿਆ ਕਾ ਤੇ ਹੈ, ਉਹ ਤਾਂ ਅਸੀਂ
ਸਿਆਣੇ ਦਾ ਕਿਆ ਹੁੰਦਾ, ਸਿਆਣੇ ਦੀ ਸਲਾਹ ਹੁੰਦੀ ਆ।
ਹੁਣ ਕਿਆਰਾ ਰਹਿ ਗਿਆ ਇੱਕ ਉੱਥੇ, ਸਾਰਾ ਖੇਤ ਭਰ ਗਿਆ।
ਕਰ ਦੇਣਾ ਤੇ ਜਿਹੜੀ ਮਨ ਮਰਜ਼ੀ ਅਸੀਂ। ਹਾਂਜੀ,
ਹੁਣ ਸਪਰੇਅ ਤੇ ਕੌਲ ਨਾ ਕਰਿਓ।
ਸਪਰੇਅ ਕੱਲ੍ਹ ਨੂੰ ਸਵੇਰੇ ਚੱਕ ਦੇਣੇ ਫੱਟੇ ਸਪਰੇਅ ਦੇ, ਹੁਣ ਤਾਂ ਹਵਾ ਲੱਗ
ਸਪਰੇਅ ਕਰ,
ਉਹ ਕਿਆਰਾ ਇੱਕ ਰਹਿ ਗਿਆ,
ਗਈ ਨੂੰ ਚੱਲਣਾ।
ਹਵਾ ਚੱਲ ਪਈ, ਨਾਲੇ ਉਹ ਵੀ ਪਹਿਲਾਂ ਪਾਣੀ ਉਹਨੇ ਤਾਂ ਭਰਿਆ।
ਉਹ ਪਾਣੀ ਦਾ ਭਰ ਗਿਆ, ਹੁਣ ਫਿਰ ਕੌਲ ਨਾ ਕਰਿਓ,
ਹਾਂ
ਵੈਰੀ ਗੁੱਡ ਪਾਪਾ ਜੀ, ਸਾਡੀ ਸੰਗਤ ਦਾ ਵਧੀਆ ਅਸਰ ਤੁਹਾਡੇ ਤੇ।
ਆਟਾ ਕੌਲ ਮਰ ਗਿਆ। ਚਲੋ ਤਾਂ ਪਾਓ ਰੋਟੀ, ਮੈਂ ਖਾਣਾ ਰੋਟੀ।
ਚਲੋ।
ਚੱਲ ਜਾ ਮੈਂ ਤੂੰ ਪ੍ਰਸ਼ਾਦਾ ਜਾਂ ਸੰਦੀਪ ਤੂੰ ਜਾ ਕੇ ਪ੍ਰਸ਼ਾਦਾ ਦੇ ਦੇ ਜਾ ਕੇ, ਫਿਰ ਅਸੀਂ ਕਰਦੇ ਹਾਂ ਹੌਲੀ ਹੌਲੀ, ਠੀਕ ਹੈ ਨਾ।
ਬਿੱਟੂ ਦੇ ਇਲਾਜ ਦੀ ਦਵਾਈ ਮੈਂ ਹਜੇ ਰਾਤ ਫਿਰ
ਹਾਂਜੀ, ਦਿਖਦੀ ਆ ਮੱਖੀ ਤੁਹਾਨੂੰ ਬਰੀਜ ਹੁਣ?
ਦੇਖ ਲੈ ਵੀ ਰਾਤ ਸਾਰੀ ਰਾਤ ਬੈਠੀ ਰਹੀ, ਮੈਂ 3 ਕਿਲੋ ਉੱਠ ਕੇ ਦੇਖਿਆ, ਮੈਂ ਨਹੀਂ ਹਿੱਲੀ ਬੈਠੀ।
ਅੱਛਾ, ਐਂ ਤਾਂ ਪੱਖੇ ਦੀ ਸਪੀਡ ਤਾਂ ਬਹੁਤ ਆ ਉੱਪਰ, ਪੱਖੇ ਦੀ ਸਪੀਡ।
ਹਾਂ, ਆ ਪਈ ਆ ਉੱਪਰ,
ਉਹ ਮੱਖੀ ਹੈ ਜਿਹੜੀ ਉਹ ਵੜਦੀ, ਉਹ ਮੱਖੀ ਦੂਏ ਪਾਸੇ ਚਿੰਬੜ ਜਾਂਦੀ ਜਾ ਕੇ ਉਹਨਾਂ ਨੂੰ।
ਜਿੱਧਰ ਤੇ ਹਵਾ ਲੱਗਣ ਤੇ ਹਟ ਗਈ ਉੱਧਰ ਲੱਗ ਜਾਂਦੀ, ਉਦੋਂ ਦੀ ਵੱਢਣ ਜਾ ਕੇ ਮੱਖੀ।
ਹਾਂ ਇਹ ਵੀ ਹੈ। ਚਲੋ ਫਿਰ ਪ੍ਰੋਸੈਸ ਕਰੋ ਸ਼ੁਰੂ, ਉਹ ਸਮਾਨ ਚੱਕ ਕੇ ਸਾਰਾ ਇੱਧਰ ਸ਼ਿਫਟ ਕਰ ਲਓ, ਠੀਕ ਹੈ ਨਾ।
ਚਲੋ।
ਮੇਰੀ ਗੱਲ ਸੁਣੋ,
ਅੱਛਾ, ਹੁਣ ਇਹ ਨਹੀਂ ਚੱਕਣਾ।
ਹਾਂ ਬੋਲ, ਤੂੰ ਵੀ ਦੇ ਦੇ ਸਲਾਹ ਕੋਈ।
ਮੇਰੀ ਗੱਲ ਸੁਣੋ ਪਹਿਲਾਂ।
ਹਾਂ ਹਾਂ,
ਮੈਂ ਸਲਾਹ ਨਹੀਂ ਦੇਣੀ ਹੈਗੀ। ਮੈਂ ਤੁਹਾਨੂੰ ਕਹਿੰਦੀ ਵੀ ਤੁਸੀਂ ਕਬਾੜ ਫੇਰ ਰੱਖਣਾ ਚਾਹੁੰਦੇ ਹੋ ਉੱਥੇ। ਇਹੀ ਜਿਹੀਆਂ ਚੀਜ਼ਾਂ ਸਾਰੀਆਂ ਵੇਚਣੇ ਵਾਲੀਆਂ ਤਾਂ ਕੱਢੋ ਬਾਹਰ, ਜਿਹੜੀਆਂ ਨਹੀਂ ਹੈਗੀਆਂ ਤੁਹਾਡੀ ਵਰਤਨ, ਤੁਸੀਂ ਫੇਰ ਖੂੰਜਾ ਭਰ ਦੇਣਾ ਉੱਥੇ।
ਚੱਲ ਦੇਖਦੇ ਹਾਂ, ਕੋਈ ਨਹੀਂ, ਹੁਣ ਫਿਲਹਾਲ ਇੱਧਰ ਰੱਖੀਏ ਆਪਾਂ, ਫਿਲਹਾਲ ਇੱਧਰ ਰੱਖ ਦਈਏ, ਫਿਰ ਤੇਰੀ ਜਿਹੜੀ ਸਲਾਹ ਦੇ ਉੱਪਰ ਗੌਰ ਕਰਾਂਗੇ।
ਉਹ ਚਲੋ ਕਰੇ ਕੀ ਹੋਣਾ।
ਇੱਥੇ ਤੇ ਉੱਥੇ ਕੱਢ ਕੇ ਉੱਥੇ ਬੁਲਾ ਕੇ ਉੱਥੇ ਜੁਕਵਾ ਦੇਣਾ ਉਹਦੇ ਕੋਲ ਤੇ ਉੱਥੇ ਤੇ ਭੇਜ ਦੇਣਾ ਉੱਪਰ। ਓਕਾ
ਚਲੋ।
ਜੇ ਤਾਂ ਨਿਕਲ ਗਿਆ ਬਾਹਰ ਫਿਰ ਤਾਂ ਵਿਕ ਜੂਗਾ, ਨਹੀਂ ਨਹੀਂ ਵਿਕੂ।
ਬਣਨੀ ਨਹੀਂ ਗੱਲ ਹੈ, ਬਣਦੀ ਨਹੀਂ ਗੱਲ ਹੈ।
ਕਾਹਤੇ ਨਹੀਂ ਬਣਦੀ?
ਚੱਲ ਕੋਈ ਨਹੀਂ, ਘਰੇ ਪਿਆ ਵੱਧਦਾ ਹੀ ਆ ਲੋਹਾ ਤਾਂ।
ਹੂੰ।
ਚਲੋ ਚੱਕੋ ਚੱਕੋ ਸਮਾਨ ਚੱਕੋ ਫਿਰ ਨਿਬੇੜੋ। ਇੱਧਰ ਲਾਓ ਖੰਡੇ ਇੱਧਰ ਪਾਸੇ। ਹਾਂ ਚੱਕ ਲੈ। ਹਾਂ ਜੈਸਮੀਨ ਚੱਲ ਪੁੱਤ।
ਚਾਚੀ, ਆਹ ਸਾਰਾ ਚੱਕ ਕੇ ਖੁੰਝੇ ਚਲਾਉਣਾ।
ਆਹੀ ਪਾਰਟੀਸ਼ਨ ਦਾ ਇੱਥੇ ਹੋਈ
ਆ ਇਹ ਵੀ ਪਾਰਟੀਸ਼ਨ ਦੇ ਵਿੱਚ ਕੰਮ ਆ ਜਾਣਾ ਇਹ।
ਆਹ ਗਰਿੱਲ ਦਾ ਇੱਥੇ ਪਾਰਟੀਸ਼ਨ ਦਾ ਕੰਮ ਆ ਜਾਣਾ।
ਪਹਿਲੇ ਇਹਨੂੰ ਸਾਈਡ ਪਰ ਕਰ।
ਚੈੱਕ ਕਰਕੇ ਦੇਖ ਤਾਂ ਆ ਜੂਗੇ। ਦਰਵਾਜ਼ਾ ਹੋਰ ਪਾਸੇ ਲਾ ਦਾਂਗੇ ਇਹਨੂੰ।
ਹਾਏ।
ਪਰੇ ਨੂੰ, ਪਰੇ ਨੂੰ, ਪਰੇ ਨੂੰ।
ਜੈਸਮੀਨ ਬਾਹਰ ਨਿਕਲ। ਹਾਂ, ਹੁਣ ਮੈਂ ਵੀਡੀਓ ਬਣਾਉਣਾ ਕਿਆ ਕਰਾਂ, ਮੇਰੀ ਸਮਝ ਤੋਂ ਬਾਹਰ ਆ ਕੰਮ। ਇਹ ਉੱਥੇ ਰੱਖ ਦਈਏ।
ਬਾਅਦ ਚ ਮਿਲਦੇ ਹਾਂ।
ਮੈਨੂੰ ਦੱਸ ਤਾਂ ਸਹੀ ਕਿੱਧਰ ਨੂੰ ਲਾਉਣਾ ਹੈ।
ਉਹ ਲਾ ਕੇ ਦੇਖਣਾ ਹੀ
ਕਿਆ
ਪਹਿਲਾਂ ਸਮਾਨ ਵਿੱਕੀ ਕੱਢਣਾ ਦੂਏ ਪਾਸੇ ਇਹਨੂੰ
ਹੈ। ਆ ਬਸ ਉਹਨੂੰ ਦੇਖਣਾ ਹੈ ਲਾ ਕੇ ਵੀ ਉਹਦੇ ਲੱਗਦਾ।
ਲੱਗ ਜਾਣਾ।
ਹਾਂ, ਲੱਗ ਗਿਆ।
ਲਾ ਗਿਆ ਪੂਰਾ ਪੂਰਾ।
ਅੱਛਾ, ਇਸ ਲੋਟ ਪਾਉਣੀ ਹੈ ਤੂੜੀ।
ਹਾਂ।
ਐ ਖੁੰਝੇ ਚ ਐ ਪਾ ਦੇਣੀ ਆ। ਉਹ ਇੱਟ ਕੱਢ ਲੈਣੀ ਆਪਾਂ ਨੇ ਬਾਹਰ ਆਪਣੇ। ਹੁਣ ਜਿਹੜਾ ਇੱਥੇ ਗੋਬਰ ਗੈਸ ਪਲਾਂਟ ਲਵਾਉਣਾ ਜਿਹੜਾ, ਉਹਦੇ ਪਰ ਕੰਮ ਆਉਣੀ ਆ ਉਹ।
ਐ।
ਵਿੱਕੀ, ਗੱਲ ਸੁਣ ਮੇਰੀ, ਵੀ ਮੰਨ ਲਾ ਉਰੇ ਤੂੜੀ ਪਾ ਦੇਣੀ, ਫਿਰ ਤੂੰ ਉੱਤਰ ਉਰੇ ਉਰੇ ਨੂੰ ਉਤਰੇ ਕਰੂੰਗਾ।
ਹਾਂ, ਇੱਥੇ ਨੂੰ ਉਤਰ ਜਾ ਕਰਨਾ। ਉਹਦੇ ਤੇ ਦੋ ਤਾਂ ਟੋਕਰੇ ਹੁੰਦੇ ਆ, ਟੋਕਰੀ ਦੋ ਲਿਆਉਣੇ ਇੱਥੇ ਦੇ ਭਰ ਕੇ ਦੋਹੇ ਇੱਥੇ ਰੱਖ ਲਿਆ ਕਰਨੇ ਬਸ।
ਨਹੀਂ, ਨਾਲੇ ਨਾਲੇ ਚਾਚਾ ਹੀ ਥੋੜੀ ਕਰੂਗਾ।
ਇੱਕੋ ਵਾਰ ਇੱਕੋ ਵਾਰ ਕੰਮ ਹੋ ਜਾ ਕਰਨਾ।
ਉਹ ਗੱਲ ਨਹੀਂ
ਸੁਣੋ ਕਿਉਂ, ਜਿਕਣਾ ਸ਼ਾਮ ਨੂੰ ਕੱਖ ਪਾਏ, ਸਵੇਰ ਵਾਲੇ ਟੋਕਰੇ ਜਿਹਦੇ ਭਰ ਕੇ ਇੱਥੇ ਰੱਖ ਲਿਆ ਕਰਨੇ ਨਾਲੇ
ਬਸ।
ਹੈ।
ਗੱਲ ਖਤਮ।
ਆਹ ਸਮਾਨ ਕਹਿੰਦੇ ਵੀ ਉਰੇ ਲਾ ਦਈਏ ਨਾ।
ਹਾਂ
ਚਲੋ ਫੇਰ ਜੱਕੋ।
ਚਲੋ ਬਣਾਉਂਦੇ ਹਾਂ ਜੀ ਪਲਾਨ। ਬਸ ਹੁਣ 2-4 ਮਿੰਟ ਤੱਕ ਮਿਲਦੇ ਆ ਮਾੜਾ ਜਿਹਾ ਸਾਰਾ ਹਿਸਾਬ ਕਿਤਾਬ ਜਿਹਾ ਕਰਕੇ।
ਆ ਦੇਖ, ਆਹ ਗੈਸ ਗੂਸ ਦੇਖ।
ਲਓ ਜੀ, ਸਰਬਜੀਤ ਵਾਲੇ ਖੇਤ ਨੂੰ ਪੱਟ ਕੇ ਇਹ ਮਸ਼ੀਨ ਉੱਥੇ ਤੱਕ ਪਾਈਪਲਾਈਨ ਪਹੁੰਚ ਗਈ ਤੇ ਹੁਣ ਸਾਡੀ ਵਾਰੀ ਆ ਗਈ। ਅਸੀਂ ਵੀ ਦੱਬਣਾ ਪੈਪ। ਅੱਧਾ ਪੈਪ ਵਿੱਚ ਦੇ ਵਿਚਾਲੇ ਤੇ ਟੋਟਾ ਨਿਕਲਿਆ ਇੱਕ ਤਾਂ ਇਹ ਪੰਗਾ ਪੈ ਗਿਆ ਇਹਦਾ।
ਲਿਆਂਦਾ ਇੱਕ ਤਾਂ ਪੀਸ।
ਹੁਣ ਇੱਕ ਪੀਸ ਲੈ ਕੇ ਆਏ ਤੇ ਕਹਿ ਕੇ ਮੈਂ ਹੁਣ ਦੇ ਤਾਂ ਦਿੱਤਾ ਉਹਨੂੰ ਲਾਂਬਾ।
ਹਾਂ,
ਤੇ ਬਾਕੀ ਦੇਖਦੇ ਕਹਿੰਦਾ ਬਾਈ ਹੁਣ ਕਿਆ ਕਰ ਸਕਦੇ। ਕਹਿੰਦਾ ਪਿੱਛੇ ਦੇ ਬੰਡਲੇ ਆਇਆ ਵਾ, ਕਹਿੰਦਾ ਸਾਨੂੰ ਕਿਹੜੇ ਪਤਾ ਲੱਗਦਾ। ਗੱਲ ਉਹਦੀ ਵੀ ਠੀਕ ਹੈ। ਤੇ ਉੱਥੇ ਤੱਕ ਸਾਡਾ ਪੈਪ ਪੈ ਗਿਆ, ਇੱਥੇ ਲੱਗਣਾ ਜੋੜ। ਵਿੱਕੀ ਲੱਗਿਆ ਵਾ ਪਿੱਛੇ ਪੈਪ ਨੂੰ ਢੱਕਣ, ਉਹ ਫਿਰਦਾ ਜੱਗੇ ਪੰਡਤ ਦੇ ਘਰ ਦੇ ਕੋਲ ਉਹ। ਤੇ ਅਸੀਂ ਹੁਣ ਦੋਨੇ ਸਰਬਜੀਤ, ਪਹਿਲਾਂ ਪਤਾ ਕਿਆ ਕਰਨਾ ਪੈਣਾ, ਇਹ ਪੈਪ ਨੂੰ ਖੋਲ੍ਹਣਾ ਪੈਣਾ।
ਆ ਉੱਥੇ ਤੱਕ ਲੈ ਜਾਂਦੇ ਬਸ ਖੋਲ ਕੇ, ਬਾਕੀ ਤਾਂ ਪੂਰਾ ਜਦੇ ਖੋਲਾਂਗੇ।
ਨਹੀਂ ਖੋਲ੍ਹਣਾ ਨਹੀਂ ਇੱਕਣਾ ਫਿਰ ਬਾਅਦ ਚ ਇਹਦਾ ਹਿਸਾਬ ਇਹ ਹੋ ਰਿਹਾ। ਉਹ ਬਾਹਰਲਾ ਪੈਪ ਬਾਹਰਲਾ ਇਹ ਵੀ ਨਹੀਂ ਖੋਲ੍ਹਣਾ, ਇਹਨੂੰ ਅੰਦਰੇ ਫਿੱਟ ਕਰ ਵਿੱਚੇ।
ਅੱਛਾ,
ਇਹ ਦੇਖ ਤਾਂ ਜ਼ੀਰੋ ਤੋਂ ਸ਼ੁਰੂ ਹੁੰਦਾ ਨਾ ਇਹ,
ਇਹ ਹੁੰਦਾ ਭਾਈ ਜ਼ੀਰੋ ਤੇ।
ਹਨਾ? ਬਸ ਇਹ ਜ਼ੀਰੋ ਵਾਲਾ ਉੱਧਰ ਰੱਖ ਲੈਣਾ ਪਰ ਜਿੰਨਾ ਬਚ ਗਿਆ ਉਹਨੂੰ ਫਿਰ ਜ਼ੀਰੋ ਵਾਲਾ ਛੱਡ ਦੂੰਗਾ ਇਹਦੇ ਕੋਲ, ਉਹਨੂੰ ਪਤਾ ਲੱਜੂ ਕਿੰਨੇ ਮੀਟਰ ਮੁੜਿਆ ਵਿੱਚ ਤੇ, ਹਨਾ? ਆ ਬਾਹਰ ਵਾਲਾ ਜਾਊਗਾ ਉੱਧਰ ਨੂੰ। ਤੇ ਹੁਣ ਉਹ ਵੀ ਵਿੱਕੀ ਦੇ ਆਈ ਤੇ ਬਣਨੀ ਆ ਗੱਲ ਮਾੜੀ ਜਿਹੀ ਇੱਕ।
ਹੂੰ।
ਵਿੱਕੀ ਦੇ ਆਈ ਤੇ ਬਣਨੀ ਗੱਲ। ਇੱਥੇ ਤੇ ਟੋਟਾ ਨਿਕਲ ਗਿਆ ਜੀ, ਇੱਥੇ ਤੱਕ ਅਸੀਂ ਹੁਣ ਦੱਬਤਾ ਹੋਇਆ ਇਹ ਤਕਰੀਬਨ 3 ਕਿੱਲੇ, 3 ਕਿੱਲੇ ਦੱਬ ਹੋ ਗਿਆ ਇਹ, ਇੱਥੇ ਤੱਕ ਦੱਬ ਹੋ ਗਿਆ। ਤੇ ਇਹਦੇ ਬਾਅਦ ਹੁਣ ਮਸ਼ੀਨ ਨੇ ਮਿੱਟੀ ਪਾ ਦੇਣੀ ਆ, ਇੱਥੇ ਲਵਾਵਾਂਗੇ ਫਿਰ ਹੁਣ ਜੁਆਇੰਟ ਪਹੁੰਚ ਜੂਗਾ ਫਿਰ ਪਾਣੀ ਆਪਣੇ ਫਾਰਮ ਦੇ ਕੋਲ। ਜਦੋਂ ਕਨੈਕਸ਼ਨ ਲੈ ਲਾਂਗੇ, ਅਪਲਾਈ ਕਰ ਦਾਂਗੇ ਕਨੈਕਸ਼ਨ। ਹੁਣ ਉੱਥੇ ਛੱਡ ਦੇਣਾ ਅਸੀਂ, ਜੁਆਇੰਟ ਜੂੰਟ ਨਹੀਂ ਕਰਨਾ ਹੈਗਾ ਅੱਗੇ। ਉਹ ਤੋਂ ਬਾਅਦ ਵਿੱਚ ਫਿਰ ਅਗਲਾ ਪ੍ਰੋਸੀਜਰ ਦੇਖਦੇ ਹਾਂ ਕਿਆ ਬਣਦਾ।
ਗਈ ਉਹਦਾ
ਇਹਨੂੰ ਤਾਂ ਵੱਢ ਲਓ।
ਉਹਨਾਂ ਦੇ ਵੱਢਣਾ ਪਊਗਾ।
ਉਹ ਦੂਆ ਪਾਸਾ ਵੀ ਵੱਢ ਲਓ ਦਾ ਮੂੰਹ ਜਿਹਾ।
ਆਹ ਕਲਾਂਪੀ ਵੀ ਪਾਉਣੀ ਆ, ਵਿੱਚੇ ਪੈਣੀ ਆ ਇਹ, ਕਿਤੇ ਭੁੱਲ ਜੀਏ।
ਕਿਸੇ ਨੇ ਜੇ ਪਾਈਪ ਲਾਉਣ ਪਾਉਣੀ ਹੋਈ, ਸਾਨੂੰ ਆਰਡਰ ਨਾ ਦਿਓ ਜੀ। ਹਾਂ, ਭੁਲੇਖੇ ਨਾਲ ਕਿਤੇ ਸਾਨੂੰ ਆਰਡਰ ਦੇ ਦਿੱਤਾ।
ਇੱਕ ਪਾਸੇ ਦਾ ਵਿੱਕੀ ਚੱਲ ਕਲੰਪੀ ਦਾ ਬਾਅਦ ਚ ਪੈ ਜੂਗੀ। ਚਲ ਐਂ ਜ਼ੋਰ ਕਰਨਾ।
ਚੜ ਚੜਾ ਲਾ।
ਐਂ ਤਾਂ ਮੈਂ ਮਾਚੇ ਸਰ ਵੀ ਲੈ ਕੇ ਆਇਆ।
ਚੂੜੀ ਚੜ੍ਹਦੀ ਐ ਨਾ, ਪੱਕਾ ਕੰਮ ਹੋ ਗਿਆ।
ਨਹੀਂ ਚੜ੍ਹਨੀ ਨਹੀਂ,
ਜਾਂਦੀ ਹੈ ਗਾਹਾਂ ਨੂੰ।
ਕਹਿੰਦਾ ਹੀ ਹੈ ਬਸ।
ਵੱਧ ਗਈ ਇੱਥੇ ਤੇ।
ਲੱਗ ਗਿਆ ਬਸ, ਜਾਂਦੀ ਹੈ।
ਨਹੀਂ ਜਾਂਦੀ ਬਸ, ਰੁਕ ਗਿਆ।
ਰੁਕਿਆ ਭਾਈ।
ਰੁਕ ਗਿਆ। ਥੋੜ੍ਹਾ ਜਿਹਾ ਜ਼ੋਰ ਲਾ ਕੇ ਚੜਾਉਣਾ ਪੈਣਾ ਫਿਰ ਥੋੜ੍ਹਾ ਜਿਹਾ।
ਪਾ
ਉਹਨੂੰ ਸਿੰਕ ਉਹ ਥੱਲੇ ਤੇ ਬਾਲ ਲਾ ਵਿੱਕੀ, ਨਹੀਂ ਉਹ।
ਕਲਾਂਪੀ ਦਾ ਹੇਠਾਂ ਕਰ
ਹਾਂ ਹਾਂ ਹਾਂ, ਐਂ ਕਰਕੇ ਧੱਕ ਧੱਕ ਕੇ ਚੜਾ ਸਕਦਾ ਹਾਂ।
ਨਾ, ਬਹੁਤ ਕੀ ਹੈ।
ਹੂੰ।
ਨਾਲ ਸੜ ਚੜਾ, ਫਿਰ ਮੋਮਬੱਤੀ ਲਾ ਲਾ ਨਾਲ।
ਲਾ ਦੇ।
ਥੱਲੇ ਨੂੰ ਹੋ ਜਾਂਦਾ, ਇੱਥੇ ਤਾਂ ਹਵਾ ਲੱਗੂਗੀ ਇਹਨੂੰ।
ਥੱਲੇ ਬੈਠ ਸੀ ਸਰਬਜੀਤ, ਇੱਥੇ ਨੂੰ ਲੱਤ ਕਰ ਲੈ ਇੱਧਰ ਮਾੜੀ ਜਿਹੀ ਕੁ। ਮਾੜਾ ਜਿਹਾ ਜ਼ਿਆਦਾ ਸੇਕ ਵੀ ਨਾ ਦਿਓ। ਹਾਂ ਨਹੀਂ ਤਾਂ ਤੋੜ ਲੈਣੀ ਫਿਰ ਉਹ, ਫਿਰ ਜ਼ਿਆਦਾ ਕੋਈ ਉਹ ਚਾਹੀਦਾ ਰੋੜਾ ਪੱਥਰ। ਉਹਦੇ ਗੱਲ ਨਹੀਂ, ਤੂੰ ਸੇਕ ਲਾ ਵੀ ਉਹਦੇ ਵਿੱਕੀ ਕੋਲ ਚੱਲ।
ਚੱਲ ਹਟ ਫਿਰ, ਹੇਠਾਂ ਜਾਣ ਦੇ।
ਉਹਨੂੰ ਘੁਮਾ ਘੁਮਾ ਕੇ ਲੈ। ਮੈਂ ਤਾਂ ਪਰੇ ਹੀ ਹਟ ਗਿਆ ਬਸ, ਪਤਾ ਨਹੀਂ ਕਿੱਧਰ ਜਾ ਰਿਹਾ ਇਹ।
ਤੂੰ ਵੀ ਆ ਜਾ ਇੱਥੇ ਬਸ ਆ। ਇੱਥੇ ਉਹਨਾਂ ਮੋਮਬੱਤੀ ਹਵਾ ਲੱਗਦੀ ਨਹੀਂ ਹੈਗੀ।
ਮਾੜਾ ਮਾੜਾ ਘੁਮਾਉਣਾ ਪੈਣਾ ਗੱਲ ਪੈਪ ਨੂੰ। ਨਾ ਮੈਨੂੰ ਸ਼ੱਕ ਵਿੱਕੀ ਗੱਲ ਧੱਕਣ ਵਾਲੇ ਅੰਦਰ ਨੂੰ ਧੱਕਣਾ ਵੀ ਪੈਣਾ। ਉਹਨੂੰ ਨਹੀਂ ਘੁਮਾਉਣਾ ਤੇ ਪੈਪ ਘੁਮਾਉਣਾ ਤਾਂ ਮਾੜਾ ਜਾ ਕੇ।
ਰੁੜ ਗਈ ਫੇਰ।
ਓਏ ਹੋਏ।
ਥੱਲੇ ਬਹਿਣਾ ਪੈਣਾ, ਹਵਾ ਆ ਗਈ ਨਾ।
ਹੂੰ।
ਹਵਾ ਆ ਗਈ।
ਜਾਂਦੀ ਹੈ।
ਜਾਂਦੇ ਫਰਕ ਤਾਂ ਹੈਗਾ।
ਥੋੜ੍ਹਾ ਜਿਹਾ ਵਿੱਕੀ ਪਿੱਛੇ ਨੂੰ ਹੋ ਜਾ, ਸਰਬਜੀਤ ਦੋਹੇ ਕੰਮ ਇਕੱਠੇ ਹੀ ਕਰੂਗਾ। ਹਾਂ ਹਾਂ ਹਾਂ, ਜਾਂਦਾ ਬਸ। ਇਹੀ ਫਰਕ ਪੈਣ ਲੱਗ ਗਿਆ ਬਸ ਇੰਨੇ 'ਚ।
ਉੱਪਰ ਵੀ ਦੇ ਮਾੜੀ ਜਿਹੀ ਟਾਲ ਇਹਨੂੰ।
ਫਿਰ ਤੈਨੂੰ ਪੈਪ ਘੁਮਾਉਣਾ ਪੈਣਾ। ਹਾਂ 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 ਜੀ।
ਜ਼ਿਆਦਾ ਨਾ ਕਰ ਕਰ, ਪਰ ਇਹਨੂੰ ਫਰਕ ਤਾਂ ਪੈ ਹੀ ਨਹੀਂ, ਪੈਪ ਨੂੰ ਤਾਂ ਫਰਕ ਨਹੀਂ ਪਿਆ।
ਜ਼ਿਆਦਾ ਗਰਮ ਹੋ ਗਿਆ। ਹਾਂ, ਲਾ ਲਾ ਫਿਰ ਕੋਲ ਵਿੱਕੀ, ਕਰਨ ਪਾਉਣਾ ਪੈਣਾ।
ਗਈ।
ਹੈਂ, ਨਹੀਂ ਜਾਂਦਾ ਜਿਵੇਂ ਹੋਰ ਲਵਾ ਲਾ, ਸੇਕ ਲਾਉਣਾ ਪੈਣਾ, ਗਾਹਾਂ ਗਾਹਾਂ ਲਾਉਣਾ ਪੈਣਾ ਪਿੱਛੇ ਦਾ ਸਾਈਜ਼ ਬਣਾ ਲਿਆ ਉਹਨੇ।
ਲਾ ਦੇ, ਲਾ ਦੇ ਇੱਥੇ।
ਹਾਂ, ਇੱਥੇ ਇੱਥੇ। ਹੂੰ, ਚਲ ਮਾਰ ਟਰਾਈ। ਜਾਂਦਾ
ਬਹੁਤ ਆ।
ਨਹੀਂ, ਚੜਾ ਦੇ ਐਨ ਸਿਰੇ ਤੱਕ।
ਛੱਡ ਦੇ।
ਇੱਕ ਪਹਿਲਾਂ ਮੈਂ ਲੈਟਰ ਜਿਹਾ ਲੱਗਿਆ ਤਾਂ ਲੈਣ ਉੱਥੇ, ਮਹਾ ਕੋਈ ਕਿਆ ਕਹੂਗਾ ਯਾਰ ਵੀ ਕਿਆ ਮੰਗਦਾ ਫਿਰਦਾ ਇਹ। ਹੋਰ ਇਹ ਵੀ ਸਿਆਪੇ ਆ ਇੱਕ ਥੋੜ੍ਹਾ।
ਬਸ ਇੰਨਾ ਚੜ ਗਿਆ, ਕਲੰਪੀ ਕਰ ਸਕਦਾ ਨਹੀਂ,
ਚੜਾ ਦੇ ਚੀਮੇ, ਚੜਾ ਦੇ ਯਾਰ, ਮੰਨ ਮੇਰੀ ਗੱਲ, ਚੜਾ ਥੋੜ੍ਹਾ ਜਿਹਾ, ਲਾ ਜ਼ੋਰ ਯਾਰ। ਇੱਕ ਖੜੀ ਜਗ੍ਹਾ ਕਸੂਤੀ ਬਹੁਤ ਇੱਥੇ। ਹਾਂ, ਇਹ ਨਹੀਂ ਘੁਮਾਉਣਾ ਪੈਣਾ ਉਹਨੂੰ ਪੈਪ, ਸਰਬਜੀਤ ਨੇ ਘੁਮਾ ਲੈਣਾ, ਘੁੰਮਦਾ ਪੈਪ।
ਪਿੱਛੇ ਗਰਮ ਹੋ ਜਾਂਦੇ ਬਸ, ਇੰਨਾ ਪਾਈਪ ਨਰਮ ਨਹੀਂ ਹੈਗਾ।
ਇਹ ਪਾਣੀ ਜਾਂ ਕਿੱਥੇ ਤੇ ਆ ਗਿਆ? ਹਾਂ,
ਮੋਮ
ਮੋਮ ਆ।
ਅੱਛਾ।
ਕਰ ਹੇਠਾਂ।
ਇਹ ਕਿ ਪ੍ਰੋਜੈਕਟ ਲੱਗਿਆ ਕਰਨ ਹੁਣ ਤੂੰ?
ਪਾਈਪ ਨੂੰ ਮਿੱਟੀ ਨਹੀਂ ਲੱਗੂਗੀ, ਜਰ ਨਹੀਂ ਲੱਗੂਗੀ, ਪਲਾਸਟਰ ਕਰ ਦੇਣਾ ਇਹਦੇ ਪਰ ਕਾਗਜ਼ ਦਾ,
ਇਹ ਚੜ ਜੂ ਇਹਦੇ ਉੱਪਰ ਨੂੰ ਫਿਰ। ਹਾਂ,
ਕਲੰਪ ਚੜਾ ਦੇਣਾ ਬਸ, ਨਾਲੇ ਬਾਜਰਾ ਪਤਾ ਲੱਗੂਗਾ ਵੀ ਜੰਮਦਾ ਕਿ ਨਹੀਂ।
ਗੱਲ ਤਾਂ ਤੇਰੀ ਠੀਕ
ਅਮਰ ਹੋ ਗਿਆ ਕਾਗਜ਼ ਇਹ,
ਹੈਂ। ਅਮਰ ਹੋ ਗਿਆ ਨਾ,
ਅਮਰ
ਕਾਗਜ਼ ਅਮਰ ਹੋ ਗਿਆ।
ਕਬ ਨਹੀਂ ਕਦ ਪੱਟ ਉਹਨੂੰ ਕਿ ਉਹ
ਇਹ ਤਾਂ ਪੋਲੀਥੀਨ ਹੁੰਦਾ ਅਮਰੇ ਆ।
ਇਹਦਾ
ਚੱਲ ਜੀ, ਮੈਂ ਕਸੀ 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 ਫੜ ਦੇ ਕੇ ਨਾਟਾ ਜਾ ਇੱਕ ਦਿਨ ਇਹ, ਹਾਂ, ਐਨੇ ਗਲ ਜਾਣਾ ਉੱਪਰ ਤੇ। ਕਿਹਨੇ ਭਲਾ?
ਕਲੰਪੀ ਨੇ
ਕਲੰਪੀ ਨੇ। ਹਾਂ,
ਮਿੱਟੀ ਨੇ ਟਾਈਟ ਕਰ ਲੈਣਾ ਉਹ, ਆਪਾਂ ਤਾਂ ਵਿੱਚ ਵਾਲਾ ਮੇਨ ਹੈ।
ਉਹ ਵੀ ਇਹ ਗੱਲ।
ਕਲੰਪੀ ਪਰ ਵੀ ਲਿਫਾਫਾ ਲਪੇਟ ਦਿੰਦੇ ਆ। ਜ਼ਿਆਦਾ ਪੱਕੇ ਪੈਂਚਰ ਲਾਓ ਜਿੰਨੇ ਲਾਉਣੇ ਬਸ।
ਹਾਂ, ਇੱਧਰ ਕੱਢ ਲੈਣਾ ਥੋੜ੍ਹਾ ਜਿਹਾ
ਆਹ ਸੈਂਟਰ ਹੋਵੇ ਜਿੱਥੇ ਮੇਰਾ
ਜਿੱਥੇ ਸੈਂਟਰ ਜਿੱਥੇ ਜੇ ਉਹ। ਹਾਂ, ਲਓ ਜੀ, ਆ ਜੋੜ ਲੱਗ ਗਿਆ। ਹੁਣ ਮਸ਼ੀਨ ਆਊਗੀ ਜੀ ਹਲਾ ਟੱਕੇ। ਮਸ਼ੀਨ ਕੋਲ ਕੰਮ, ਜਿਹੜੀ ਲੇਬਰ ਹੈਗੀ ਉਹਦੇ ਕੋਲ ਲੇਬਰ ਵਾਸਤੇ ਕੰਮ ਨਹੀਂ ਸੀਗਾ ਗਾਹਾਂ, ਉਹ ਤਿਆਰ ਕਰਨ ਚਲੇ ਗਏ, ਉਹ ਲੱਗ ਗਿਆ ਪੱਟਣ ਜੀ, ਤੇ ਸਾਡਾ ਕੰਮ ਹਲ ਰੁਕ ਗਿਆ।
2-2.5 ਘੰਟੇ ਦਾ ਬਸ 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 ਬਸ।
ਤੇ ਓਕਾ, ਚਲ ਹੋ ਗਿਆ ਓਕੇ ਕੰਮ ਹੈ। ਨਾਲ ਨਾਲ ਲਾ ਲਾ ਵਿੱਕੀ ਜਮੀ।
ਨਾਲ ਆਇਆ ਨਾ, ਮੈਂ ਪੈਰ ਰੱਖਿਆ ਬਾਪੂ ਦਾ।
ਤੈਨੂੰ ਵੈਸੇ ਮੂਰਲੇ ਪਾਸੇ, ਤੈਨੂੰ ਮੂਰਲੀ ਸਾਈਡ ਤੁਰਨਾ ਚਾਹੀਦਾ।
ਹਥਿਆਰ ਚੱਕ ਲਈਏ।
ਹਾਂ ਹਾਂ, ਇਹ ਰੱਖ ਕੇ ਨਾ ਪੈਰ। ਹਾਂ, ਦੇਖ ਹੁਣ ਪਤਾ ਲੱਗਦਾ ਲੈ। ਹਾਂ, ਹਥਿਆਰ ਕਰ ਲੈ ਇਕੱਠੇ ਬਸ। ਉਹ ਉੱਥੇ ਜੇ ਵਿੱਕੀ ਹੋਰ ਕਰਨਾ, ਉਹ ਦੇਖ ਜਿੱਕਣਾ ਨਾ ਉਹ ਉੱਥੇ ਤੇ ਚਿੱਬ ਹੋਣਾ ਉਹਨੂੰ ਥੋੜੇ ਜਿਹੇ ਕੁ ਤਰੇਸੀ ਦੇ ਕੇ
ਇਹ ਮੈਂ ਕਰੀ ਉਹਨੂੰ ਟੇਪਰ ਕਰ ਦੇ
ਟੇਪਰ ਜਿਹਾ ਕਰਨਾ ਪੈਣਾ ਉਹਨੂੰ।
ਆਪਣਾ ਪੇਚਕਸ
ਮੇਰੀ ਜੇਬ 'ਚ ਆ ਸਰੀਆ ਜਿਹਾ ਲੈ ਲਾ ਨਾਲ ਉਹਨੂੰ ਟੇਪਰ ਦਾ ਫਰਕ।
ਬਥੇਰਾ ਡੂੰਘਾ ਇਹ,
ਹੂੰ।
ਡੂੰਘੇ ਵਾਲਾ ਤਾਂ ਕੋਈ ਚੱਕਰ ਨਹੀਂ।
ਮੈਂ ਮਿੱਟੀ ਦਾ ਵਜਨ ਨਾਲ ਪ੍ਰੈਸ ਨਾ ਹੋਵੇ ਪੈਪ ਥੱਲੇ ਨੂੰ।
ਹੁਣ ਤਾਂ ਪੋਲੀ ਪੋਲੀ ਪਾਉਣੀ ਉਹਨਾਂ ਨੇ, ਕਿਹੜੇ ਉਹ ਕਰਨਾ, ਇਹ ਹੌਲੀ ਹੌਲੀ ਸੈੱਟ ਹੋਣਾ।
ਵਜਨ ਤਾਂ ਥੋੜਾ ਮਿੱਟੀ ਦਾ ਹੈਗਾ ਹੀ ਉੱਪਰ, ਜਿਹੜੀ ਇੰਨੀ ਮਿੱਟੀ ਗਿਰਨੀ ਆ।
ਇਹ ਵੀ ਆ।
ਭਾਈ ਆ ਕੇ
ਬਸ ਤੈਨੂੰ ਲੱਗਦਾ ਹੋਣਾ ਵੀ ਉੱਕਣੇ ਜਿਹਾ ਕਰਦੇ ਤਿਰਛਾ ਜਿਹਾ ਮਾੜਾ ਜਿਹਾ।
ਕਿਆ ਖਾਣਾ ਕੱਢ ਕੇ ਰੱਖਿਆ ਏ।
ਬਸ ਬਣ ਗਈ ਗੱਲ, ਬਸ ਓਕੇ, ਬਸ ਐਨ ਓਕੇ।
ਹੈਂ,
ਪਾਣੀ ਮਿੱਟੀ ਮੜ ਜੀ ਇਹਦੇ ਪਰ। ਹਾਂ, ਵੈਸੇ ਪੱਥਰ ਜੇ ਨਾ ਪਏ, ਪੱਥਰ ਜੇ ਤੇ ਬਚਾ ਕੇ ਰੱਖੀ, ਇਹ ਸਾਲੇ ਸਪੋਰਟ ਖਰਾਬ ਕਰਦਾ ਕੰਮ ਇਹ। ਇੱਧਰ ਖਿੱਚਦਾ ਹਾਂ। ਅੱਛਾ, ਤੇਰੇ ਇੱਧਰ ਫੋਨ ਪਿਆ, ਬਚ ਗਿਆ ਮੇਰੇ। ਇੰਨਾ ਸ਼ੁਕਰ ਕਰ ਪ੍ਰੈਸ਼ਰ ਨਾ ਬਣ ਗਿਆ ਇਹਦੇ ਪਰ। ਚਲੋ ਜੀ, ਨਿਬੜਿਆ ਕੰਮ ਇਹ ਵੀ। ਅਗਲਾ ਪ੍ਰੋਗਰਾਮ ਵੀ 2-2.5 ਘੰਟੇ ਬਾਅਦ ਫਿਰ ਸ਼ੁਰੂ ਹੋ ਗਿਆ। ਮਸ਼ੀਨ ਆ ਗਈ ਜੀ। ਮਸ਼ੀਨ ਉੱਧਰ ਦੋ ਖੇਤਾਂ ਦਾ ਕੰਮ ਨਿਬੇੜ ਕੇ ਆਈ ਆ ਤੇ ਨਾਲ ਦੀ ਨਾਲ ਪੈਪ ਪਾ ਕੇ ਕੰਮ ਨਿਬੇੜੀ ਜਾਂਦੇ ਆ। ਅਸੀਂ ਫਿਰ ਪਟਾ ਲਿਆ ਜੀ ਇਹਦੇ ਕੋ 1.5 ਕੁ ਫੁੱਟ, 2 ਕੁ ਫੁੱਟ ਦੇ ਕਰੀਬ ਪਟਾ ਲਿਆ ਜੀ ਇਹ। ਯਾਰ ਨਿਕਲ ਜਾਣ ਦੇ ਇਹਨੂੰ ਗਾਹਾਂ ਥੋੜ੍ਹਾ ਜਿਹਾ।
ਜ਼ਿਆਦਾ ਡੂੰਘਾ ਕਰ ਦਿੰਦਾ।
ਹਾਂ, ਲੱਗਦਾ ਆ ਥੋੜ੍ਹੀ ਹੈਦੇ ਕਰਕੇ ਉੱਚੀ ਲੱਗਦੀ। ਇੱਧਰਲੀ ਸਾਈਡ ਦੇ ਹਿਸਾਬ ਨਾਲ ਦੇਖ।
ਠੀਕ ਹੈ।
ਪੈ ਗਈ ਜੀ ਪਾਈਪਲਾਈਨ ਤੇ ਹੁਣ ਮਿੱਟੀ ਲੱਗ ਗਈ ਜੀ ਪਾਉਣ। ਸਿਰੇ ਤੇ ਲੈ ਕੇ ਸਿਰੇ ਤੱਕ ਦੱਬ ਹੋ ਗਈ ਇਹ। 1.5 ਕੁ ਕਿੱਲੇ ਦੀ ਲਾਈਨ ਹੋ ਗਈ, ਇੱਕ ਸਵਾ ਕੁ ਕਿੱਲਾ। ਮਸ਼ੀਨ ਵਾਲਿਆਂ ਨੇ ਤਾਂ ਪੁੱਛੀ ਨਹੀਂ, ਚਾਹ ਤੂੰ ਆਪ ਪੀਣ ਲੱਗ ਗਿਆ।
ਉਹ ਕਹਿੰਦਾ ਮੈਂ ਪੀਣੀ ਨਹੀਂ ਹੈਗੀ, ਕਹਿੰਦਾ ਮੈਂ ਕੰਮ ਨਿਬੇੜਨਾ, ਹਨੇਰਾ ਹੋਣ ਵਾਲੇ ਹੋ ਜਾਣਾ, ਕਹਿੰਦਾ ਕੰਮ ਬਹੁਤ ਪਿਆ ਜੇ ਮਿੱਟੀ ਪਾਉਣ ਨੂੰ।
ਅੱਛਾ ਅੱਛਾ, ਬਸ ਹੁਣ ਤਾਂ
ਮੈਂ ਫਿਰ ਹੁਣ ਛੱਡਣੀ ਕਾਹਨੂੰ, ਨਿਬੇੜ ਦਿੰਦੇ ਇਹਨੂੰ।
ਚਲੋ ਉਹ ਵੀ ਗੱਲ ਠੀਕ ਹੈ। ਲਓ ਜੀ, ਪੈ ਗਈ ਮਿੱਟੀ ਤਕਰੀਬਨ। ਇਹਦੇ ਪਰ ਲਿਆ ਕੇ ਮਾਰਾਂਗੇ ਜੀ ਹੁਣ ਸੁਹਾਗਾ। ਇੱਕ ਬੱਦਲ ਹੈਗਾ ਜੀ ਉੱਪਰ, ਬਹੁਤ ਖੜ ਗਿਆ ਇਹ ਬੱਦਲ ਦਾ। ਹੁਣ ਮੈਨੂੰ ਸਮਝ ਨਹੀਂ ਲੱਗਦੀ ਵੀ ਇਹ ਸਾਨੂੰ ਉੱਥੇ ਤੂੜੀ ਦਾ ਹੀਲਾ ਕਿਆ ਬਣੂ ਕੱਲ੍ਹ ਨੂੰ। ਬਾਕੀ ਦੇਖਦੇ ਹੁਣ, ਰੱਬ ਦੇ ਸਹਾਰੇ ਹੀ ਹੈ। ਜਿਵੇਂ ਚੱਲੂ ਕੰਮ, ਜਿਵੇਂ ਉਹਨੂੰ ਮਨਜ਼ੂਰ ਉਵੇਂ ਹੀ ਹੋਣਾ। ਇਹਦੇ ਪਰ ਲੋਟਰ ਤੇ ਬੈਕ ਘੁਮਾਉਣਾ ਬਣਾ ਬਾਈ ਨੂੰ ਕਹਿ ਕੇ ਮਾੜਾ ਜਿਹਾ ਆਪਾਂ।
ਤਕਰੀਬਨ ਤਕਰੀਬਨ ਨਿਬੜ ਜਾਣਾ ਕੰਮ ਅੱਜ। 2-3 ਦਿਨ ਲੋਕ ਰਹੇ ਥੋੜ੍ਹਾ ਜਿਹਾ ਕੁ ਪਰੇਸ਼ਾਨ, ਚਲੋ ਪਰੇਸ਼ਾਨੀ ਕੱਟ ਕੇ ਸੁੱਖ ਵੀ ਮਿਲਦਾ, ਕੋਈ ਗੱਲ ਨਹੀਂ। ਉੱਧਰ ਨੂੰ ਬਿੰਦਰ ਦੇ ਵੀ ਸਿਰੇ ਚਲੇਗੀ ਪਾਈਪਲਾਈਨ ਤੇ ਇੱਧਰ ਆਹ ਵੀ ਸਾਡੀ ਕੰਪਲੀਟ ਹੋ ਗਿਆ ਸਾਰਾ ਕੰਮ।